ਡਬਲ ਮਰਡਰ, NRI ਉਤਾਰਿਆ ਮੌਤ ਦੇ ਘਾਟ। 3 ਮਹੀਨੇ ਪਹਿਲਾਂ ਕੈਨੇਡਾ ਤੋਂ ਆਇਆ ਸੀ ਪਿੰਡ। ਦੱਸ ਦਈਏ ਕਿ NRI ਅਤੇ ਉਸ ਦੀ ਕੇਅਰ ਟੇਕਰ ਦੀ ਘਰ ਦੇ ਵਿੱਚੋਂ ਲਾਸ਼ ਮਿਲੀ ਹੈ, ਤਾਂ ਇਸ ਮਾਮਲੇ 'ਚ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਛਾਣਬੀਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਕਤਲ ਦੀ ਵਜ੍ਹਾ ਕੀ ਰਹੀ ਹੈ।
ਸੀਗੇ, ਉਹਨਾਂ ਦਾ ਨਾਮ ਮਨਜੀਤ ਕੌਰ। ਸਾਨੂੰ ਵੀ ਨਹੀਂ ਪਤਾ, ਉਹਨਾਂ ਦਾ ਕੱਲ੍ਹ ਦਾ ਫੋਨ ਸਵਿਚ ਆਫ ਆਉਂਦਾ ਸੀਗਾ ਜਿੱਦਾਂ, ਤੇ ਸਵਿਚ ਆਫ ਆਉਂਦਾ ਸੀ, ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਦੇ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ, ਜਿੱਦਾਂ ਨੋਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ, ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਨਾ, ਉਹਨਾਂ ਦਾ ਨਹੀਂ ਸੀ ਹੋਇਆ। ਇਸ ਕਰਕੇ ਸਾਨੂੰ ਫਿਕਰ ਪੈ ਗਈ। ਇਹ ਮੇਰੀ ਭੈਣ ਛੋਟੀ, ਇਹ ਕਦੋਂ ਦਾ ਕੱਲ੍ਹ ਦਾ ਫੋਨ ਲਾਉਂਦੀ ਸੀ। ਇਹਨੇ ਮੈਨੂੰ ਸ਼ਾਮੀ ਕੀਤਾ, ਫਿਰ ਮੈਂ ਵੀ ਨਹੀਂ ਗੌਰ ਕੀਤਾ, ਮੈਂ ਕਿਹਾ ਉੱਦਾਂ ਹੀ ਹੋਣਾ ਆ। ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ, ਉਹਨੂੰ ਕਿਹਾ ਫੋਨ ਵੀ ਘਰ ਜਾ ਕੇ ਆ, ਕਹਿੰਦੀ ਵੱਡੇ ਵੱਲ ਜਿੰਦਾ ਲੱਗਾ, ਇਹ ਛੋਟਾ ਅੰਦਰੋਂ ਕੋਈ ਖੋਲਦਾ ਨਹੀਂ ਹੈਗਾ। ਕਹਿੰਦੀ ਕੁੱਤਾ ਤੁਹਾਡਾ ਖੁੱਲ੍ਹਾ ਹੈ, ਬੱਕਰੀਆਂ ਅੰਦਰ ਆ। ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਨਾ ਛੱਡਦੇ।
ਜੋਤ ਵੀ ਜਗਦੀ ਸੀ।
ਤੇ ਹੁਣ ਨਰਾਤੇ ਉਹਨਾਂ ਨੇ ਵਰਤ ਵੁਰਤ ਰੱਖੇ ਹੋਣੇ, ਮੇਰੀ ਗੱਲ ਨਹੀਂ ਸੀ ਹੋਈ, ਹੋ ਗਏ 2 ਕੁ ਦਿਨ, ਇਹਦੀ ਹੋਈ ਸੀ ਮੰਗਲਵਾਰੀ ਗੱਲ। ਤੇ ਫਿਰ ਜਿੱਦਾਂ ਇਹ ਰਾਤੀ ਆਏ ਦੋਏ ਜਣੇ, ਨਾਲ ਭਾਜੀ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ। ਫਿਰ ਸਾਨੂੰ ਖੂਨ ਤੋਂ ਥੋੜ੍ਹੀ ਹੋਰ ਟੈਨਸ਼ਨ ਹੋ ਗਈ। ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤੇ, ਆਪਣੇ ਨਾਨੀ ਨਾਨੀ ਸਾਰੇ ਸੱਦੇ। ਸਵੇਰੇ ਅਸੀਂ ਆ ਕੇ ਦੇਖਿਆ, ਫੋਨ ਫਾਨ ਕੀਤੇ ਸਰਪੰਚ ਨੂੰ, ਪੰਚ ਨੂੰ, ਸਾਰਿਆਂ ਨੂੰ। ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ।
ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਧਰਲੇ ਕਮਰੇ ਦੇ ਵਿੱਚ ਸੀਗੇ, ਉੱਧਰ ਵੀ ਸੀ ਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗੇ, ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ।
ਜਿੱਧਰ ਮੰਮੀ ਉੱਧਰ ਵੀ
ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ, ਇੱਧਰ ਹੀ ਪਹਿਲਾਂ ਗਏ ਸੀ, ਆ ਕੇ ਰਾਤ ਨੂੰ ਲਾਈਟਾਂ ਜਗਾਈਆਂ ਪਹਿਲਾਂ।
ਦੋ ਘਰ ਆ ਨਾ।
ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ। ਅਸੀਂ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ, ਫਿਰ ਪਤਾ ਲੱਗਾ। ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ, ਕਿ ਉਹਨਾਂ ਨੇ ਮਰਡਰ ਕਰ ਦਿੱਤਾ।
ਫਿਰ ਅਸੀਂ ਸਵੇਰੇ ਸਾਰੇ ਜਣੇ ਜਿੱਦਾਂ ਆ ਗਏ।
ਅਸੀਂ ਸਵੇਰ ਦੇ ਆਏ ਹੋਏ ਹਾਂ ਇੱਥੇ। ਹਾਂਜੀ, ਅਸੀਂ ਰਾਤ 8-9 ਵਜੇ ਇੱਥੇ ਹੀ ਸੀਗੇ, ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਮਿਲਿਆ।
ਹੋਰ ਕੌਣ ਸੀ, ਕਿਹਦਾ
ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ, ਉਹ ਵੀ ਬਾਹਰੋਂ ਆਏ ਸੀ ਤੇ ਆ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ। ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇਰੇ ਨਾਲ ਬਾਅਦ ਚੋਂ ਕਰਦੀ ਆ, ਤੂੰ ਠੀਕ ਆ, ਬਸ ਇੰਨੀ ਗੱਲ ਹੋਈ। ਮੁੜ ਕੇ ਮੰਮਾ ਦਾ ਫੋਨ ਬੰਦ ਹੋ ਗਿਆ, ਮੁੜ ਕੇ ਗੱਲ ਨਹੀਂ ਹੋਈ ਕੋਈ।
ਅੰਕਲ ਦੀ ਵੀ
ਹਾਂਜੀ, ਅੰਕਲ ਦੀ ਵੀ ਡੈਥ ਹੋਈ ਆ, ਬਟ ਸਾਨੂੰ ਪਤਾ ਨਹੀਂ, ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਹੋਈ, ਮੰਮਾ ਨਾਲ ਹੁੰਦੀ ਹੁੰਦੀ ਸੀਗੀ, ਤਾਂ ਸਾਨੂੰ ਪਤਾ ਨਹੀਂ ਸੀਗੇ।
ਸਾਡੀ ਮੰਮਾ ਨਾਲ ਕੰਟੈਕਟ ਸੀਗਾ ਬਸ, ਹੋਰ ਕਿਸੇ।
ਹਾਂਜੀ।
ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਜੀ, ਮੈਂ ਪਿੰਡ ਮੋਰਾਲੀ ਦਾ ਸਰਪੰਚ ਹਾਂ ਜੀ ਮੌਜੂਦਾ।
ਕੀ ਗੱਲ ਹੋਈ ਜੀ?
ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ, ਜਿਹੜੇ ਲੇਡੀਜ਼ ਮੁੱਕੇ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਦਾ, ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ।